ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਗੁਰੂ ਨਾਨਕ ਦੇ ਘਰ ਅਵਤਾਰ ਸੁਜਾਨ। ਤਪ ਤੀਰਥ ਦੇ ਜੋਤੀ ਅਪਾਰ, ਕਾਲ ਜਾਲ ਤੋਂ ਕਰੇ ਉਧਾਰ। ਜੋ ਸਿਮਰੇ ਨਾਮ ਸ਼੍ਰੀ ਚੰਦਰ ਸੁਆਮੀ, ਸੋ ਪਾਵੇ ਚਰਨ ਗੁਰੂ ਅਭਿਰਾਮੀ। ਮਿਟ ਜਾਵੇ ਦੂਖ ਮੋਹ ਮਾਇਆ, ਬਾਬਾ ਕਿਰਪਾ ਕਰੇ ਸਹਿਜ ਸਮਾਇਆ। ਧਰਮ ਦੀ ਡੋਰੀ ਧਰ ਧਰਮ ਆਧਾਰ, ਸੰਤ ਜਨਾਂ ਦੇ ਸੁਖ ਰਖਵਾਰ। ਜਗ ਅੰਧਕਾਰ ਵਿੱਚ ਜੋਤ ਪ੍ਰਕਾਸ਼, ਕਰੁਣਾਮੈ ਕਰੇ ਕਲੇਸ਼ ਨਾਸ਼। ਸੋਹਣੇ ਚਰਨਾਂ ਦੀ ਧੂੜ ਅਮੋਲੀ, ਜੀ ਜੰਤ ਸਾਰੇ ਕਰਦੇ ਭਗਤ ਭੋਲੀ। ਜੋ ਲਵੇ ਨਾਮ ਤੇਰਾ ਅੰਤਰ ਪ੍ਰੀਤ, ਉਹਦੇ ਮੱਥੇ ਲਿਖੀ ਭਗਤ ਪ੍ਰੀਤ। ਕਾਲਾ ਜਾਦੂ ਟੂਣਾ ਨਾ ਨੇੜੇ ਆਵੇ, ਜਿਸ ਤੇ ਬਾਬਾ ਦਾ ਨਾਮ ਉਚਾਰੇ। ਭੂਤ ਪ੍ਰੇਤ ਸਭ ਦੂਰ ਭਗਾਵੇ, ਬਾਬਾ ਦੀ ਕਿਰਪਾ ਸਭ ਥਾਂ ਪਾਵੇ। ਧਨ ਦੌਲਤ ਮਾਇਆ ਦੇ ਢੇਰ ਲਗਾਵੇ, ਜੋ ਸਿਮਰੇ ਬਾਬਾ ਨਾਮ ਉਚਾਵੇ। ਗਰੀਬ ਘਰ ਅੰਨ ਪਾਣੀ ਪਰ ਪਾਵੇ, ਕਰਮ ਖੁਲੇ ਜਿਥੇ ਨਾਮ ਗਾਵੇ। ਸੰਸਾਰ ਰੋਗਾਂ ਦਾ ਚੰਗਾ ਹਕੀਮ, ਤਪ ਤੀਰਥ ਰੂਪ ਸ਼੍ਰੀ ਚੰਦਰ ਪ੍ਰੇਮ। ਬੰਧਨ ਕਾਟੇ ਮੋਹ ਮਾਇਆ ਦੇ, ਸੁਖ ਦੇਵੇ ਘਰ ਘਰ ਆਇਆਂ ਦੇ। ਗੁਰੂ ਨਾਨਕ ਦੇ ਲਾਲ ਪ੍ਰਕਾਸ਼ੀ, ਦਇਆ ਧਾਰਕ ਕਿਰਪਾ ਵਿਭਾਸ਼ੀ। ਜੀਵਨ ਮਾਰਗ ਸਦਾ ਸਿਖਾਵੇ, ਮਨੁੱਖਤਾ ਨੂੰ ਜੋਤ ਦਿਖਾਵੇ। ਤਪ ਦੀ ਤਾਕਤ ਅਗਮ ਅਪਾਰ, ਬਾਬਾ ਸ਼੍ਰੀ ਚੰਦ ਤੂੰ ਹੀ ਨਿਰੰਕਾਰ। ਅੰਤਰ ਜੋਤ ਪ੍ਰਗਟ ਜਗ ਮਾਝ, ਸੰਤ ਜਨਾਂ ਦੇ ਉਧਾਰਕ ਸਾਂਝ। ਭਗਤ ਜਨਾਂ ਉੱਤੇ ਬਾਬਾ ਮਿਹਰ ਕਰੀ, ਅਸਾਧ ਰੋਗਾਂ ਨੂੰ ਦੁੱਖ ਧਰੇ। ਕੋਈ ਮੰਗੇ ਦੌਲਤ ਕੋਈ ਨਾਮ, ਸਭ ਪਾਵਨ ਬਾਬਾ ਦੇ ਕਾਮ। ਸਾਧੂ ਸੰਗਤ ਜਿੱਥੇ ਬੈਠੇ, ਬਾਬਾ ਦੀ ਜੋਤ ਉਥੇ ਬੈਠੇ। ਆਨੰਦ ਸੁਖ ਅਪਾਰ ਉਥੇ, ਹਰ ਨਾਮ ਤਨ ਨਿਤ ਬਾਜੇ ਜੇਥੇ। ਜੀਵਨ ਸਫਲ ਜੋ ਸਿਮਰੇ ਨਾਮ, ਬਾਬਾ ਸ਼੍ਰੀ ਚੰਦ ਦਾ ਸੂਦ ਧਿਆਨ। ਮਨ ਦੀ ਕਾਲਖ ਸਭ ਦੂਰ ਹੋਵੇ, ਹਰ ਚਰਨਾਂ ਵਿੱਚ ਜੀਵਨ ਜੋੜੇ। ਸਮੁੰਦਰ ਵਰਗਾ ਗਿਆਨ ਅਥਾਹ, ਬਾਬਾ ਸ਼੍ਰੀ ਚੰਦ ਸਰਬ ਗੁਣ ਸਾਥ।
ਧਰਤੀ ਆਕਾਸ਼ ਜਗਤ ਦਾ ਪਾਲਕ, ਆਪਣੇ ਭਗਤਾਂ ਦਾ ਸਦਾ ਰਖਵਾਲਾ। ਬਾਬਾ ਜੀ ਦੀ ਸਿਮਰਨ ਜੋਤ, ਭਾਵ ਸਦਾ ਰੱਖੇ ਮਨ ਮੋਤ। ਦਿਲ ਵਿੱਚ ਧਰ ਲੈ ਉਹ ਨਾਮ, ਕਾਲ ਨ ਸੱਟੇ ਰਹੇ ਅਬਿਰਾਮ। ਧੰਨ ਧੰਨ ਤੇ ਧੰਨ ਧੰਨ ਤੇਰੇ ਪਵਿੱਤਰ ਚਰਨ, ਜਿਨ੍ਹਾਂ ਦੇ ਨਿਹਾਰ ਕੇ ਹੋਏ ਮਰਨ। ਮੋਹ ਮਾਇਆ ਦੀ ਗੰਠ ਖੁਲਾਵੇ, ਅਸੰਖ ਜਨਮ ਦੇ ਦੁੱਖ ਮਿਟਾਵੇ। ਗੁਰੂ ਨਾਨਕ ਦੇ ਪਾਸੇ ਜੋਤ ਅਜਾਰੀ, ਸ਼੍ਰੀ ਚੰਦ ਤਪਸੀ ਮਹਾਨ ਅਵਤਾਰੀ। ਕਰਮ ਧਰਮ ਦੇ ਜੋ ਰਾਖੀ, ਭਗਤ ਜਨਾਂ ਦੀ ਤੂੰ ਨਿਰਾਖੀ। ਜੋ ਮੰਗੇ ਤੂੰ ਦੇਹ ਤੁਰੰਤ, ਤੂੰ ਦਾਤਾ ਅਸੰਖ ਸੁਖ ਕੰਤ। ਮਾਇਆ ਦੇ ਪਹਾੜਾਂ ਪਾਏ, ਜੋ ਤੇਰਾ ਨਾਮ ਸਦਾ ਉਚਾਰੇ। ਬਾਬਾ ਜੀ ਦੇ ਨਾਮ ਦੀ ਜੋਤ ਜਗਾਏ, ਉਹ ਘਰ ਸੁਖ ਸ਼ਾਂਤੀ ਲਾਵੇ। ਧਨ ਦੌਲਤ ਨਾਮ ਨਿਰਭਉਤਾ, ਸਭ ਤੱਤਾਂ ਦੀ ਮਿਲੇ ਪ੍ਰਾਪਤਾ। ਅੰਨ ਪਾਣੀ ਤੇਰੇ ਘਰੋਂ ਵਰਸੇ, ਜੀ ਜੰਤ ਸਭ ਕਿਰਪਾ ਤਰਸੇ। ਜੋ ਸਿਮਰੇ ਬਾਬਾ ਹਰ ਭਗਵਾਨ, ਉਹਦੇ ਭਾਗ ਖੁਲੇ ਅਭਿਮਾਨ। ਮੋਹ ਮਾਇਆ ਵਿੱਚ ਫਸੇ ਜੋ ਜੀ, ਬਾਬਾ ਕੱਢੇ ਕਰਕੇ ਪ੍ਰੀਤ। ਸਮਝਾਵੇ ਨਾਮ ਦੀ ਮੱਤ ਉੱਚੀ, ਬਣਾ ਕੇ ਸੇਵਕ ਸੱਚੇ ਸੁੱਚੀ। ਬਾਬਾ ਤੂੰ ਕਰਨਾ ਮੈਂ ਧਾਮ, ਤੇਰੇ ਦਰ ਤੇ ਸਭ ਪਾਵਨ ਕਾਮ। ਸੰਤ ਸੰਤ ਜਨਾਂ ਦੀ ਤੂੰ ਸਦਾ ਰਾਖੀ, ਜਗਤ ਵਿੱਚ ਜੋਤ ਤੇਰੀ ਨਿਰਾਖੀ। ਜੋ ਤੇਰਾ ਨਾਮ ਜਪੇ ਅਖੰਡ, ਉਹਦੇ ਕਰਮ ਸਾਰੇ ਆਨੰਦ। ਬਾਬਾ ਜੀ ਦੀ ਪ੍ਰਕਾਸ਼ ਅਦੁੱਟੀ, ਅਗਮ ਅਪਾਰ ਸਿਫਤ ਅਨੰਤ। ਨਮੋ ਨਮੋ ਸ਼੍ਰੀ ਚੰਦਰ ਅਪਾਰ, ਤੇਰੀ ਕਿਰਪਾ ਦੀ ਨਾਹੀ ਸਿਮਾਰ। ਸੰਤ ਧਰਮ ਦੇ ਰਾਖੇ ਤੂੰ, ਜਗ ਵਿੱਚ ਜੋ ਜਗ ਵਿੱਚ ਜੋਤ ਜਗਾਏ ਤੂੰ। ਜੀਵਨ ਤੇਰਾ ਉਦਾਹਰਨ ਧਾਰ, ਜਿੱਥੇ ਗਿਆ ਉਥੇ ਕਰਨਾ ਧਾਰ। ਧਰਤੀ ਆਕਾਸ਼ ਤੇਰਾ ਨਾਮ, ਜੀ ਜੰਤ ਸਾਰੇ ਕਰਦੇ ਪ੍ਰਣਾਮ। ਧੰਨ ਧੰਨ ਸ਼੍ਰੀ ਚੰਦ ਸੁਆਮੀ, ਤੂੰ ਨਾਨਕ ਦੇ ਘਰ ਦਾ ਰਤਨ ਅਨਾਮੀ। ਸਾਰੇ ਦੁੱਖਾਂ ਨੂੰ ਤੂੰ ਦੂਰ ਕਰੇ, ਭਗਤਾਂ ਦੇ ਮਨ ਵਿੱਚ ਸੁਖ ਭਰੇ। ਜੋ ਪੜ੍ਹੇ ਸ਼੍ਰੀ ਚੰਦ ਦੀ ਸਿਫਤ, ਉਸ ਉੱਤੇ ਬਾਬਾ ਕਰੇ ਕਿਰਪਤ। ਧਨ ਸਿਹਤ ਨਾਮ ਵਿਸ਼ਰਾਮ, ਸਭ ਮਿਲੇ ਇੱਕ ਬਾਬਾ ਨਾਮ।
ਧੰਨ ਧੰਨ ਬਾਬਾ ਸ਼੍ਰੀ ਚੰਦ ਭਗਵਾਨ, ਗੁਰੂ ਨਾਨਕ ਦੇ ਘਰ ਅਵਤਾਰ ਸੁਜਾਨ। ਤਪ ਤੀਰਥ ਦੇ ਜੋਤੀ ਅਪਾਰ, ਕਾਲ ਜਾਲ ਤੋਂ ਕਰੇ ਉਧਾਰ। ਜੋ ਸਿਮਰੇ ਨਾਮ ਸ਼੍ਰੀ ਚੰਦਰ ਸੁਆਮੀ, ਸੋ ਪਾਵੇ ਚਰਨ ਗੁਰੂ ਅਬਿਰਾਮੀ। ਮਿਟ ਜਾਵੇ ਦੁਖ ਮੋਹ ਮਾਇਆ, ਬਾਬਾ ਕਿਰਪਾ ਕਰੇ ਸਹਿਜ ਸਮਾਇਆ। ਧਰਮ ਦੀ ਡੋਰੀ ਧਰ ਧਰਮ ਆਧਾਰ, ਸੰਤ ਜਨਾਂ ਦੇ ਸੁਖ ਰਖਵਾਰ। ਜਗ ਅੰਧਕਾਰ ਵਿੱਚ ਜੋਤ ਪ੍ਰਕਾਸ਼, ਕਰੁਣਾਮੈ ਕਰੇ ਕਲੇਸ਼ ਨਾਸ਼। ਸੋਹਣੇ ਚਰਨਾਂ ਦੀ ਧੂੜ ਅਮੋਲੀ, ਜੀ ਜੰਤ ਸਾਰੇ ਕਰਦੇ ਭਗਤ ਭੋਲੀ। ਜੋ ਲਵੇ ਨਾਮ ਤੇਰਾ ਅੰਤਰ ਪ੍ਰੀਤ, ਉਹਦੇ ਮੱਥੇ ਲਿਖੀ ਭਗਤ ਪ੍ਰੀਤ। ਕਾਲਾ ਜਾਦੂ ਟੂਣਾ ਨਾ ਨੇੜੇ ਆਵੇ, ਜਿਸ ਤੇ ਬਾਬਾ ਦਾ ਨਾਮ ਉਚਾਰੇ। ਭੂਤ ਪ੍ਰੇਤ ਸਭ ਦੂਰ ਭਗਾਵੇ, ਬਾਬਾ ਦੀ ਕਿਰਪਾ ਸਭ ਥਾਂ ਪਾਵੇ। ਧਨ ਦੌਲਤ ਮਾਇਆ ਦੇ ਢੇਰ ਲਗਾਵੇ, ਜੋ ਸਿਮਰੇ ਬਾਬਾ ਨਾਮ ਉਚਾਵੇ। ਗਰੀਬ ਕਰ ਅੰਨ ਪਾਣੀ ਪਰ ਪਾਵੇ, ਕਰਮ ਖੁਲੇ ਜਿਥੇ ਨਾਮ ਗਾਵੇ। ਸੰਸਾਰ ਰੋਗਾਂ ਦਾ ਚੰਗਾ ਹਕੀਮ, ਤਪ ਤੀਰਥ ਰੂਪ ਸ਼੍ਰੀ ਚੰਦਰ ਪ੍ਰੇਮ। ਬੰਧਨ ਕਾਟੇ ਮੋਹ ਮਾਇਆ ਦੇ, ਸੁਖ ਦੇਵੇ ਘਰ ਘਰ ਆਇਆਂ ਦੇ। ਗੁਰੂ ਨਾਨਕ ਦੇ ਲਾਲ ਪ੍ਰਕਾਸ਼ੀ, ਦਇਆ ਧਾਰਕ ਕਿਰਪਾ ਵਿਭਾਸ਼ੀ। ਜੀਵਨ ਮਾਰਗ ਸਦਾ ਸਿਖਾਵੇ, ਮਨੁੱਖਤਾ ਨੂੰ ਜੋਤ ਦਿਖਾਵੇ। ਤਪ ਦੀ ਤਾਕਤ ਅਗਮ ਅਪਾਰ, ਬਾਬਾ ਸ਼੍ਰੀ ਚੰਦ ਤੂੰ ਹੀ ਨਿਰੰਕਾਰ। ਅੰਤਰ ਜੋਤ ਪ੍ਰਗਟ ਜਗ ਮਾਝ, ਸੰਤ ਜਨਾਂ ਦੇ ਉਧਾਰਕ ਸਾਂਝ। ਭਗਤ ਜਨਾਂ ਉੱਤੇ ਬਾਬਾ ਮਿਹਰ ਕਰੀ, ਅਸਾਧ ਰੋਗਾਂ ਨੂੰ ਦੁਖ ਧਰੇ। ਕੋਈ ਮੰਗੇ ਦੌਲਤ ਕੋਈ ਨਾਮ, ਸਭ ਪਾਵਨ ਬਾਬਾ ਦੇ ਕਾਮ। ਸਾਧੂ ਸੰਗਤ ਜਿੱਥੇ ਬੈਠੇ, ਬਾਬਾ ਦੀ ਜੋਤ ਉਥੇ ਬੈਠੇ। ਆਨੰਦ ਸੁਖ ਅਪਾਰ ਉਥੇ, ਹਰ ਨਾਮ ਤਨ ਨਿਤ ਬਾਜੇ ਜੇਥੇ। ਜੀਵਨ ਸਫਲ ਜੋ ਸਿਮਰੇ ਨਾਮ, ਬਾਬਾ ਸ਼੍ਰੀ ਚੰਦ ਦਾ ਸੂਦ ਧਿਆਨ। ਮਨ ਦੀ ਕਾਲਖ ਸਭ ਦੂਰ ਹੋਵੇ, ਹਰ ਚਰਨਾਂ ਵਿੱਚ ਜੀਵਨ ਜੋੜੇ। ਸਮੁੰਦਰ ਵਰਗਾ ਗਿਆਨ ਅਥਾਹ, ਬਾਬਾ ਸ਼੍ਰੀ ਚੰਦ ਸਰਬ ਗੁਣ ਸਾਥ।
ਧਰਤੀ ਆਕਾਸ਼ ਜਗਤ ਦਾ ਪਾਲਕ, ਆਪਣੇ ਭਗਤਾਂ ਦਾ ਸਦਾ ਰਖਵਾਲਾ। ਬਾਬਾ ਜੀ ਦੀ ਸਿਮਰਨ ਜੋਤ, ਭਾਵ ਸਦਾ ਰੱਖੇ ਮਨ ਮੋਤ। ਦਿਲ ਵਿੱਚ ਧਰ ਲੈ ਉਹ ਨਾਮ, ਕਾਲ ਨ ਸੱਟੇ ਰਹੇ ਅਬਿਰਾਮ। ਧੰਨ ਧੰਨ ਤੇ ਧੰਨ ਧੰਨ ਤੇਰੇ ਪਵਿੱਤਰ ਚਰਨ, ਜਿਨ੍ਹਾਂ ਦੇ ਨਿਹਾਰ ਕੇ ਹੋਏ ਮਰਨ। ਮੋਹ ਮਾਇਆ ਦੀ ਗੰਠ ਖੁਲਾਵੇ, ਅਸੰਖ ਜਨਮ ਦੇ ਦੁੱਖ ਮਿਟਾਵੇ। ਗੁਰੂ ਨਾਨਕ ਦੇ ਪਾਸੇ ਜੋਤ ਅਜਾਰੀ, ਸ਼੍ਰੀ ਚੰਦ ਤਪਸੀ ਮਹਾਨ ਅਵਤਾਰੀ। ਕਰਮ ਧਰਮ ਦੇ ਜੋ ਰਾਖੀ, ਭਗਤ ਜਨਾਂ ਦੀ ਤੂੰ ਨਿਰਾਖੀ। ਜੋ ਮੰਗੇ ਤੂੰ ਦੇਹ ਤੁਰੰਤ, ਤੂੰ ਦਾਤਾ ਅਸੰਖ ਸੁਖ ਕੰਤ। ਮਾਇਆ ਦੇ ਪਹਾੜਾਂ ਪਾਏ, ਜੋ ਤੇਰਾ ਨਾਮ ਸਦਾ ਉਚਾਰੇ। ਬਾਬਾ ਜੀ ਦੇ ਨਾਮ ਦੀ ਜੋਤ ਜਗਾਏ, ਉਹ ਘਰ ਸੁਖ ਸ਼ਾਂਤੀ ਲਾਵੇ। ਧਨ ਦੌਲਤ ਨਾਮ ਨਿਰਭਉਤਾ, ਸਭ ਤੱਤਾਂ ਦੀ ਮਿਲੇ ਪ੍ਰਾਪਤਾ। ਅੰਨ ਪਾਣੀ ਤੇਰੇ ਘਰੋਂ ਵਰਸੇ, ਜੀ ਜੰਤ ਸਭ ਕਿਰਪਾ ਤਰਸੇ। ਜੋ ਸਿਮਰੇ ਬਾਬਾ ਹਰ ਭਗਵਾਨ, ਉਹਦੇ ਭਾਗ ਖੁਲੇ ਅਭਿਮਾਨ। ਮੋਹ ਮਾਇਆ ਵਿੱਚ ਫਸੇ ਜੋ ਜੀ, ਬਾਬਾ ਕੱਢੇ ਕਰਕੇ ਪ੍ਰੀਤ। ਸਮਝਾਵੇ ਨਾਮ ਦੀ ਮੱਤ ਉੱਚੀ, ਬਣਾ ਕੇ ਸੇਵਕ ਸੱਚੇ ਸੁੱਚੀ। ਬਾਬਾ ਤੂੰ ਕਰਨਾ ਮੈਂ ਧਾਮ, ਤੇਰੇ ਦਰ ਤੇ ਸਭ ਪਾਵਨ ਕਾਮ। ਸੰਤ ਸੰਤ ਜਨਾਂ ਦੀ ਤੂੰ ਸਦਾ ਰਾਖੀ, ਜਗਤ ਵਿੱਚ ਜੋਤ ਤੇਰੀ ਨਿਰਾਖੀ। ਜੋ ਤੇਰਾ ਨਾਮ ਜਪੇ ਅਖੰਡ, ਉਹਦੇ ਕਰਮ ਸਾਰੇ ਆਨੰਦ। ਬਾਬਾ ਜੀ ਦੀ ਪ੍ਰਕਾਸ਼ ਅਦੁੱਟੀ, ਅਗਮ ਅਪਾਰ ਸਿਫਤ ਅਨੰਤ। ਨਮੋ ਨਮੋ ਸ਼੍ਰੀ ਚੰਦਰ ਅਪਾਰ, ਤੇਰੀ ਕਿਰਪਾ ਦੀ ਨਾਹੀ ਸਿਮਾਰ। ਸੰਤ ਧਰਮ ਦੇ ਰਾਖੇ ਤੂੰ, ਜਗ ਵਿੱਚ ਜੋ ਜਗ ਵਿੱਚ ਜੋਤ ਜਗਾਏ ਤੂੰ। ਜੀਵਨ ਤੇਰਾ ਉਦਾਹਰਨ ਧਾਰ, ਜਿੱਥੇ ਗਿਆ ਉਥੇ ਕਰਨਾ ਧਾਰ। ਧਰਤੀ ਆਕਾਸ਼ ਤੇਰਾ ਨਾਮ, ਜੀ ਜੰਤ ਸਾਰੇ ਕਰਦੇ ਪ੍ਰਣਾਮ। ਧੰਨ ਧੰਨ ਸ਼੍ਰੀ ਚੰਦ ਸੁਆਮੀ, ਤੂੰ ਨਾਨਕ ਦੇ ਘਰ ਦਾ ਰਤਨ ਅਨਾਮੀ। ਸਾਰੇ ਦੁੱਖਾਂ ਨੂੰ ਤੂੰ ਦੂਰ ਕਰੇ, ਭਗਤਾਂ ਦੇ ਮਨ ਵਿੱਚ ਸੁਖ ਭਰੇ। ਜੋ ਪੜ੍ਹੇ ਸ਼੍ਰੀ ਚੰਦ ਦੀ ਸਿਫਤ, ਉਸ ਉੱਤੇ ਬਾਬਾ ਕਰੇ ਕਿਰਪਤ। ਧਨ ਸਿਹਤ ਨਾਮ ਵਿਸ਼ਰਾਮ, ਸਭ ਮਿਲੇ ਇੱਕ ਬਾਬਾ ਨਾਮ।